ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਮਾਘੀ ਮੇਲੇ ਤੇ ਆਹ ਕੁੜੀ ਦੇ ਸਟੰਟ ਦੇਖਿਓ ਤੁਸੀਂ, ਕਿੰਨੇ ਤਕੜੇ ਸਟੰਟ ਕਰਦੀ ਹੈ। ਆ ਮੇਲੇ ਤੇ ਆਈ ਹੋਈ ਸੀ ਕੁੜੀ, ਮੋਟਰਸਾਈਕਲ ਤੇ ਸਟੰਟ ਦੇਖਿਓ ਇਹਦੇ। ਮਾਘੀ ਮੇਲੇ ਦੀ ਇਹ ਵੀਡੀਓ ਤੇ ਦੇਖੀ ਚੱਲਿਓ ਇਹਦੇ ਸਟੰਟ। ਬਹੁਤ ਘੈਂਟ ਘੈਂਟ ਸਟੰਟ ਕਰੂਗੀ ਇਹ ਤੇ ਕੋਈ ਵੀ ਆਪਣੇ ਘਰ ਤੇ ਸਟੰਟ ਨਾ ਕਰੇ, ਜਿਹਨੂੰ ਆਪਾਂ ਮੌਤ ਦਾ ਕੂਆ ਕਹਿ ਦਿੰਦੇ ਹਾਂ। ਇਹ ਮੌਤ ਦੇ ਕੂਏ ਤੇ ਹੈ। ਸਟੰਟ ਦੇਖਿਓ ਤੁਸੀਂ ਹੁਣ। ਦੇਖੀ ਚੱਲਿਓ ਵੀਡੀਓ 'ਚ, ਸਟੰਟ ਕਰਨ ਵਾਲੀ ਹੈ। ਸਟੰਟ ਦੇਖਿਓ ਇਹਦੇ ਮਾਘੀ ਮੇਲੇ ਤੇ। ਨਾ ਇਹਨੇ ਤਾਂ ਚੜਾਉਣਾ ਮੋਟਰਸਾਈਕਲ ਤੇ ਉਸ ਤੋਂ ਬਾਅਦ ਸਟੰਟ ਕਰਦੀ ਦੇਖਿਓ ਇਹ। ਦੇਖੀ ਚੱਲਿਓ ਵੀਡੀਓ ਤੇ ਕੋਈ ਵੀ ਆਪਦੇ ਘਰੇ ਇਹ ਸਟੰਟ ਨਾ ਕਰੇ। ਇਹ ਟ੍ਰੇਨਡ ਬੰਦੇ ਹੁੰਦੇ ਆ, ਸਿੱਖੇ ਹੁੰਦੇ ਆ ਇਹ, ਫੇਰ ਕਰਦੇ ਆ। ਹੁਣ ਇਹਨੇ ਚੜਾ ਦੇਣਾ ਤਾਂ ਬੰਬੂ ਕਾਟ, ਲੌਕ ਲਾਤਾ ਬਾਹਰ ਨੂੰ, ਚਲੋ ਕਹਿੰਦੇ। ਦੇਖੀ ਚੱਲਿਓ, ਉਹ ਇੱਕ ਨੇ ਤਾਂ ਚੜਾਤਾ। ਹੁਣ ਕੁੜੀ ਵੀ ਸਟਾਰਟ ਕਰੂਗੀ ਆਪਦਾ ਮੋਟਰਸਾਈਕਲ। ਦੇਖੀ ਚੱਲਿਓ ਕਿਵੇਂ ਇੱਕ ਮੌਤ ਦੇ ਕੂਏ ਤੇ ਸਟੰਟ ਕਰਦੇ ਹੁੰਦੇ ਆ, ਜਿਹਨੂੰ ਆਪਾਂ ਮੌਤ ਦਾ ਕੂਆ ਕਹਿ ਦਿੰਦੇ। ਇਹ ਜਦੋਂ ਮੇਲੇ ਮੂਲੇ ਹੁੰਦੇ ਆ ਉਦੋਂ ਇਹ ਲਾਉਂਦੇ ਹੁੰਦੇ ਆ ਆਪਣਾ ਜੁਗਾੜਮੈਂਟ। ਕੁੜੀ ਨੇ ਵੀ ਚੜਾਤਾ। ਦੇਖੀ ਚੱਲਿਓ ਹੁਣ, ਆਪਣਾ ਦੇਖਦੇ ਹਾਂ ਦਸ ਰੁਪਈਏ ਫੜਦੀ ਹੈ ਕਿ ਨਹੀਂ ਫੜਦੀ। ਦੇਖੀ ਚੱਲਿਓ। ਤਾਂ ਦਸ ਰੁਪਈਏ ਫੜਾਉਣੇ ਆ ਇਹਨੂੰ, ਇਹ ਫੜ ਕੇ ਲਿਜਾਊ ਕਿ ਨਹੀਂ ਲਿਜਾਂਦੀ, ਦੇਖੀ ਜਾਂਦੇ ਹਾਂ। ਸਪੀਡ ਬਹੁਤ ਹੈ। ਦਸ ਰੁਪਈਏ ਦੇਖਦੇ ਹਾਂ ਕਦੋਂ ਫੜ ਕੇ ਲਿਜਾਊਗੀ। ਉਹ ਲੈ ਗਈ। ਐਂ ਲੈ ਜਾਂਦੇ ਆ ਫੜ ਕੇ ਇਹ, ਬਹੁਤ ਟ੍ਰੇਨਡ ਬੰਦੇ ਹੁੰਦੇ ਆ ਮੌਤ ਦੇ ਕੂਏ ਤੇ। ਇਹ ਮਾਘੀ ਮੇਲੇ ਤੇ, ਜਿਹੜਾ ਮਾਘੀ ਮੇਲਾ ਹੋਇਆ ਸੀ ਉਦੋਂ ਆਏ ਆਏ ਸੀ ਇੱਥੇ ਤੇ ਉਦੋਂ ਇਹਨਾਂ ਨੇ ਸਟੰਟ ਕੀਤੇ ਸੀ, ਲੋਕਾਂ ਨੂੰ ਦਿਖਾਏ ਸੀ ਆਪਦੇ ਸਟੰਟ ਮੋਟਰਸਾਈਕਲ ਨਾਲ ਮਾਘੀ ਮੇਲੇ ਤੇ। ਆਹ ਦੇਖੋ, ਹੱਥ ਵੀ ਛੱਡ ਤੇ, ਇਕੱਲੇ ਪੈਰਾਂ ਨਾਲ ਹੀ ਮੋਟਰਸਾਈਕਲ ਚੱਲੀ ਜਾਂਦਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।
ਦੇਖੋ ਦੋਸਤੋ, ਮਾਘੀ ਮੇਲੇ ਦੀ ਵੀਡੀਓ ਹੈ।